ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਨਵੀਂ ਕਹਾਣੀ ਜੋਗੀਆਂ ਦੀ ਧੀ। ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਵੇਗੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਆ ਕਰੋ ਜੀ। ਭੈਣ ਜੀ, ਮੈਂ ਸਮਾਨ ਸੈੱਟ ਕਰਵਾਵਾਂ ਤੁਹਾਡੇ ਨਾਲ, ਜੇ ਥੱਕੇ ਹੋਏ ਹੋ ਤਾਂ? ਮੇਰੀ ਮਕਾਨ ਮਾਲਕਣ ਨੇ ਅਚਾਨਕ ਮੇਰੇ ਕਮਰੇ 'ਚ ਦਾਖਲ ਹੋ ਕੇ ਪੁੱਛਿਆ ਸੀ। ਮੈਂ ਹਾਬੜ ਕੇ ਬੈੱਡ ਤੋਂ ਉੱਠ ਬੈਠੀ। ਨਹੀਂ, ਕੋਈ ਨਹੀਂ, ਮੈਂ ਕਰ ਲੂੰ ਆਪੇ ਸੈੱਟ ਸਭ ਕੁਝ। ਦਰਅਸਲ ਮੈਂ ਥੱਕੀ ਹੋਈ ਸੀ ਨਾ, ਸੋਚਿਆ ਇੱਕ ਦੋ ਦਿਨ 'ਚ ਹੌਲੀ-ਹੌਲੀ ਆਰਾਮ ਨਾਲ ਰੂਮ ਸੈੱਟ ਕਰ ਲਵਾਂਗੀ। ਮੈਂ ਝੱਕਦੀ ਝੱਕਦੀ ਬੋਲੀ। ਕਿਤਾਬਾਂ ਕਿਤੇ, ਕੱਪੜੇ ਕਿਤੇ, ਜੁੱਤੀਆਂ ਜੋੜੇ, ਹੋਰ ਅੱਲਮ-ਗੱਲਮ। ਮੈਂ ਸੋਚਿਆ ਸ਼ਾਇਦ ਤੁਹਾਨੂੰ ਹੈਲਪ ਦੀ ਲੋੜ ਨਾ ਹੋਵੇ। ਆਖਦੀ ਉਹ ਸਾਹਮਣੇ ਪਈ ਕੁਰਸੀ ਤੇ ਬਹਿ ਗਈ। ਆਹੋ, ਮੈਨੂੰ ਪਤਾ ਹੈ, ਬਸ ਸਾਹਮਣੇ ਹੀ ਲੱਗੀ ਸੀ ਕਿ ਸੋਚਿਆ ਥੋੜ੍ਹਾ ਦੇਖ ਲਵਾਂ ਕਿ ਕਿਹੜੀ ਚੀਜ਼ ਕਿੱਥੇ ਰੱਖਾਂ। ਮੈਂ ਐਵੇਂ ਬਹਾਨਾ ਜਿਹਾ ਘੜਿਆ। ਨਾ ਚਲੋ, ਸਮਾਨ ਦੀ ਤਾਂ ਕੋਈ ਗੱਲ ਨਹੀਂ, ਮੈਨੂੰ ਲੱਗਦਾ ਤੁਸੀਂ ਖਾਣ ਪੀਣ ਦਾ ਵੀ ਧਿਆਨ ਨਹੀਂ ਰੱਖਦੇ ਆਪਣਾ। ਤਿੰਨ ਦਿਨ ਹੋ ਗਏ, ਨਾ ਤੁਸੀਂ ਕਿਚਨ 'ਚ ਆਏ, ਨਾ ਰੋਟੀ ਖਾਧੀ, ਨਾ ਚਾਹ ਪੀਤੀ। ਉਹ ਸ਼ਿਕਵਾ ਜਿਹਾ ਕਰ ਰਹੀ ਸੀ। ਹੂੰ, ਦਰਅਸਲ ਮੈਂ ਖਾਣ ਪੀਣ ਦੀ ਘੱਟ ਹੀ ਸ਼ੌਕੀਨ ਹਾਂ। ਉਦੋਂ ਹੀ ਖਾਂਦੀ ਹਾਂ ਜਦੋਂ ਬਗੈਰ ਖਾਏ ਸਰਦਾ ਨਾ ਹੋਵੇ। ਮੈਂ ਹੱਸਦੀ ਹੋਈ ਬੋਲੀ। ਨਾ, ਮੈਨੂੰ ਲੱਗਦਾ ਤੁਸੀਂ ਲੇਜੀ ਹੋ, ਸੋਚਦੇ ਹੋਵੋਗੇ ਕੀ ਲੋੜ ਹੈ ਪਕਾਉਣ ਦੀ, ਬਾਜ਼ਾਰ ਤੋਂ ਲੈ ਕੇ ਹੀ ਖਾ ਲਓ ਕੁਛ। ਉਹ ਹੱਸੀ। ਹਾਂਜੀ, ਆਹੋ, ਐਦਾਂ ਹੀ ਸਮਝ ਲਓ। ਮੈਂ ਗੱਲ ਖਤਮ ਕਰਨ ਦੇ ਮੂਡ 'ਚ ਬੋਲੀ। ਐਂ ਟੱਪਰੀ ਵਾਸਾਂ ਵਾਂਗ ਕਿਤੇ ਟਾਈਮ ਨਿਕਲਦਾ। ਆਪਣਾ ਰੂਮ ਸੈੱਟ ਕਰੋ, ਰੋਟੀ ਖਾਓ, ਚਾਹ ਪੀਓ, ਆਪਣੇ ਘਰ ਵਾਂਗ ਰਹੋ, ਆਪਣਾ ਘਰ ਸਮਝ ਕੇ। ਮੈਂ ਤੁਹਾਡੀ ਵੱਡੀ ਭੈਣ ਵਰਗੀ ਹਾਂ। ਕੋਈ ਹੈਲਪ ਦੀ ਲੋੜ ਹੋਵੇ ਤਾਂ ਦੱਸਿਓ। ਮੈਂ ਸ਼ਾਮੀ ਛੇ ਵਜੇ ਕੰਮ ਤੋਂ ਮੁੜ ਆਉਂਦੀ ਹਾਂ। ਰੋਟੀ ਮੇਰੇ ਨਾਲ ਹੀ ਖਾਇਆ ਕਰੋ। ਐਵੇਂ ਨਹੀਂ ਜੋਗੀਆਂ ਵਾਂਗ ਜਿੱਥੇ ਜੀਅ ਕਰਿਆ ਖਾ ਲਿਆ। ਉਹ ਨੇਹ ਭਿੱਜੀ ਆਵਾਜ਼ 'ਚ ਬੋਲ ਰਹੀ ਸੀ। ਨਹੀਂ, ਜੋਗੀਆਂ ਵਾਲੀ ਤਾਂ ਕੋਈ ਗੱਲ ਨਹੀਂ, ਮੈਂ ਆਪਣਾ ਹੀ ਘਰ ਸਮਝਾਂਗੀ, ਤੁਸੀਂ ਫਿਕਰ ਨਾ ਕਰੋ। ਮੈਂ ਉਸ ਨੂੰ ਪੂਰਾ ਵਿਸ਼ਵਾਸ ਦਿਵਾਇਆ। ਉਹ ਸੰਤੁਸ਼ਟ ਹੋ ਕੇ ਮੇਰੇ ਕਮਰੇ 'ਚੋਂ ਚਲੀ ਗਈ, ਪਰ ਉਹਦੇ ਕਹੇ ਲਫ਼ਜ਼ ਜੋਗੀ ਜਿਵੇਂ ਵੀਹ ਵਰ੍ਹਿਆਂ ਬਾਅਦ ਮੇਰੇ ਮੱਥੇ 'ਚ ਪੱਥਰ ਵਾਂਗ ਵੱਜੇ ਸੀ। ਵੀਹ ਵਰ੍ਹਿਆਂ ਬਾਅਦ ਅੱਜ ਇਹ ਲਫ਼ਜ਼ ਕਿਸੇ ਨੇ ਦੁਹਰਾਏ ਸੀ ਮੇਰੇ ਸਾਹਮਣੇ, ਤੇ ਵੀਹ ਸਾਲਾਂ ਦਾ ਸਫ਼ਰ ਇੱਕੋ ਛਾਲ ਵਿੱਚ ਪਾਰ ਕਰਕੇ ਮੈਂ ਬਚਪਨ ਦੀਆਂ ਗਲੀਆਂ 'ਚ ਪਹੁੰਚ ਗਈ। ਦਿਲ ਦੀ ਕਬਰ 'ਚ ਦੂਰ ਕਿਤੇ ਯਾਦ ਸਹਿਕ ਰਹੀ ਸੀ। ਮੁੰਡੇ ਕੁੜੀਆਂ, ਦੋਸਤ, ਗਲੀ ਮੁਹੱਲੇ, ਚੌਂਤਰੇ, ਸਕੂਲ, ਬੰਟੇ, ਖਿੱਦੋ ਤੇ ਗੀਟੇ, ਉਹਨਾਂ ਸਭ ਵਿੱਚ ਗੁਆਚੀ ਮੈਂ ਹੌਲੀ-ਹੌਲੀ ਮੁਹੱਲੇ 'ਚ ਪੈਂਦੀ ਸੰਤੇ ਹਟਵਾਣੀਏ ਦੀ ਦੁਕਾਨ 'ਤੇ ਵੀ ਪਹੁੰਚ ਗਈ। ਸੰਤਾ ਕਾਲਾ ਭੂੰਡ ਵਰਗਾ, ਸਾਰਾ ਦਿਨ ਹੁੱਕਾ ਪੀਂਦਾ।
ਦਮੇ ਦਾ ਮਾਰਿਆ ਬੁੜ੍ਹਾ, ਪਰ ਰਾਤ ਦੇ ਬਾਰਾਂ ਵਜੇ ਤੱਕ ਦੁਕਾਨ ਖੁੱਲ੍ਹੀ ਰੱਖਦਾ ਸੀ। ਇੱਕ ਅੱਧੀ ਵਾਰ ਤਾਂ ਮੈਨੂੰ ਉਹਦੀ ਦੁਕਾਨ 'ਤੇ ਜਾਣਾ ਹੀ ਪੈ ਜਾਂਦਾ ਸੀ। ਕਦੇ ਆਪਣੇ ਲਈ ਗੋਲੀਆਂ, ਟੌਫੀਆਂ ਖਰੀਦਣ, ਬੰਟੇ ਲੈਣ, ਇਮਲੀ ਖਾਣ ਜਾਂ ਕਾਪੀ ਪੈਨਸਲਾਂ ਲੈਣ ਲਈ। ਨਹੀਂ ਤਾਂ ਘਰ ਦੇ ਹੀ ਕਦੇ ਨਿੱਕ-ਸੁੱਕ ਲੈਣ ਵਾਸਤੇ ਉਹਦੀ ਦੁਕਾਨ 'ਤੇ ਮੈਨੂੰ ਭੇਜਦੇ ਹੀ ਰਹਿੰਦੇ ਸੀ। ਮੈਂ ਉਹਦੀ ਦੁਕਾਨ 'ਤੇ ਜਾਣਾ ਤਾਂ ਉਸ ਨੇ ਦੂਰੋਂ ਹੀ ਦੇਖ ਕੇ ਨਾਅਰਾ ਮਾਰਨਾ, "ਉਹ ਆ ਗਈ ਜੋਗੀਆਂ ਦੀ ਕੁੜੀ, ਪਹਿਲਾਂ ਇਸ ਨੂੰ ਸਮਾਨ ਦਿਓ, ਨਹੀਂ ਤਾਂ ਕੁਝ ਚੁੱਕ ਕੇ ਲੈ ਜੂ, ਨਹੀਂ ਤਾਂ ਸੱਪ ਸਲੂਤੀ ਛੱਡ ਜੂਗੀ ਦੁਕਾਨ 'ਤੇ।" ਮੈਂ ਤਾਂ ਕੋਈ ਨਹੀਂ ਜੋਗੀਆਂ ਦੀ ਕੁੜੀ, ਤੂੰ ਹੀ ਹੋਵੇਂਗਾ ਜੋਗੀਆਂ ਦਾ ਬੁੜ੍ਹਾ, ਮੈਂ ਹਰਕਦੀ ਮਾਰੀ ਉਹਦੀ ਬਰਾਬਰੀ ਕਰਦੀ। ਹੈਂ ਕਿਵੇਂ ਨਹੀਂ, ਤੂੰ ਕਿਹੜਾ ਲਾਲਾ ਜੀ ਦੇ ਘਰੇ ਜੰਮੀ ਸੀ, ਜੋਗੀ ਤੁਰੇ ਜਾਂਦੀ ਸੀ ਗਲੀ 'ਚ। ਤੇਰੀ ਮਾਂ ਨੂੰ ਕੰਮ ਕਰਨ ਵਾਸਤੇ ਘਰੇ ਕੁੜੀ ਚਾਹੀਦੀ ਸੀ, ਉਹਨੇ ਮੰਗ ਲਈ ਜੋਗੀਆਂ ਤੋਂ, ਦਸ ਵੀਹ ਰੁਪਏ ਦੇ ਤੇ ਹੋਣੇ, ਮੇਰੇ ਸਾਹਮਣੇ ਦੀ ਗੱਲ ਆ। ਉਹ ਮੈਨੂੰ ਚਿੜਾਉਣ ਲਈ ਆਖਦਾ। ਮੈਂ ਉਹਦੇ ਨਾਲ ਅੱਟੇ-ਸੱਟੇ ਲੈਂਦੀ ਤੇ ਘਰ ਮੁੜ ਆਉਂਦੀ। ਪਰ ਮੇਰੇ ਬਾਲ ਸੁਲਭ ਮਨ ਵਿੱਚ ਦੂਰ ਕਿਤੇ ਸੰਤੇ ਹਟਵਾਣੀਏ ਦੀ ਗੱਲ ਬੈਠ ਗਈ ਸੀ ਸ਼ਾਇਦ। ਜਦੋਂ ਵੀ ਕਿਤੇ ਜੋਗੀਆਂ ਦੀ ਬੀਨ ਸੁਣਦੀ, ਮੇਰਾ ਦਿਲ ਡਰਨ ਲੱਗਦਾ, ਕਿਤੇ ਜੋਗੀ ਮੈਨੂੰ ਲੱਭਣ ਤਾਂ ਨਹੀਂ ਆ ਰਹੇ। ਕੋਈ ਸਾਧ ਸੰਤ ਦਰਵਾਜ਼ੇ 'ਤੇ ਆਉਂਦਾ, ਪਰ ਮਾਂ ਦੇ ਲੱਖ ਕਹਿਣ 'ਤੇ ਵੀ ਮੈਂ ਉਹਨੂੰ ਆਟਾ ਪਾਉਣ ਨਾ ਜਾਂਦੀ। ਡਰਦੀ ਸੀ ਕਿ ਕਿਤੇ ਸੰਤੇ ਦੇ ਕਹਿਣ ਅਨੁਸਾਰ ਉਹ ਮੈਨੂੰ ਆਪਣੇ ਝੋਲੇ 'ਚ ਪਾ ਕੇ ਨਾ ਲੈ ਜਾਣ। ਸਾਰਾ ਦਿਨ ਗਲੀ ਦੇ ਬੱਚਿਆਂ ਨਾਲ ਮਿੱਟੀ 'ਚ ਖੇਡਦੀ, ਵਾਲ ਖੰਡਾਈ। ਜਦੋਂ ਮੈਂ ਸ਼ਾਮ ਨੂੰ ਘਰੇ ਮੁੜਦੀ ਤਾਂ ਮਾਂ ਮੈਨੂੰ ਗਿੱਚੀਓਂ ਫੜ ਕੇ ਨਲਕੇ ਥੱਲੇ ਬਿਠਾ ਦਿੰਦੀ। ਗਰਮੀ ਹੋਵੇ, ਸਰਦੀ ਹੋਵੇ, ਸ਼ਾਮ ਨੂੰ ਘਰ ਦੇ ਸਾਰੇ ਬੱਚੇ ਨਹਾਉਂਦੇ ਹੁੰਦੇ ਬਿਸਤਰੇ 'ਚ ਜਾਣ ਤੋਂ ਪਹਿਲਾਂ। ਇਸੇ ਤਰ੍ਹਾਂ ਦੀ ਸੀ ਇੱਕ ਸ਼ਾਮ, ਜਦੋਂ ਮੈਂ ਆਪਣੀ ਫਰਾਕ ਦੀਆਂ ਜੇਬਾਂ ਕੌਡੀਆਂ, ਬੰਟਿਆਂ, ਗੀਟਿਆਂ ਨਾਲ ਭਰੀ ਸਾਰੇ ਦਿਨ ਦੀ ਕਮਾਈ ਕਰਕੇ ਮੁੜੀ ਸੀ। ਠੰਡ ਬਹੁਤ ਪੈ ਰਹੀ ਸੀ। ਮਾਂ ਨੇ ਆਦਤਨ ਹੀ ਮੈਨੂੰ ਨਹਾਉਣ ਲਈ ਕਿਹਾ। ਮੈਂ ਨਹੀਂ ਨਹਾਉਣਾ, ਠੰਡ ਬਹੁਤ ਆ। ਮੈਂ ਨਲਕੇ ਵੱਲ ਦੇਖ ਕੇ ਵੀ ਡਰ ਰਹੀ ਸੀ। ਨਹਾਉਣਾ ਕਿਵੇਂ ਨਹੀਂ, ਸਾਰਾ ਦਿਨ ਗੰਦੀਆਂ ਨਾਲੀਆਂ 'ਚ ਹੱਥ ਮਾਰਦੀ ਆਈ ਐ ਜਵਾਕਾਂ ਨਾਲ, ਮਿੱਟੀ ਨਾਲ ਮੂੰਹ ਸਿਰ ਲਿਬੜਿਆ ਪਿਆ ਤੇਰਾ, ਸਹਿ ਸਣ ਕਿਸੇ ਥਾਂ ਦੀ। ਪੜ੍ਹਨਾ ਨਹੀਂ, ਲਿਖਣਾ ਨਹੀਂ, ਬਸ ਵਾਲ ਖੰਡਾਈ ਗਲੀ 'ਚ ਛਾਲਾਂ ਮਾਰਦੀ ਫਿਰੀ ਜਾਊ। ਮਾਂ ਮੋਰਚੇ 'ਤੇ ਤਿਆਰ ਖੜ੍ਹੀ ਸੀ। ਉਹ ਮੈਂ ਨਹੀਂ ਨਹਾਉਣਾ, ਠੰਡ ਬਹੁਤ ਆ, ਨਾਲੇ ਦੇਖ ਲੈ ਮੇਰਾ ਸਿਰ ਤਾਂ ਜਮਾਂ ਹੀ ਸਾਫ਼ ਆ। ਮੈਂ ਰੋਣ ਹਾਕੀ ਹੋ ਗਈ। ਪਤਾ ਨਹੀਂ ਕਿੱਥੋਂ ਆ ਗਈ ਸਪੇਰਨ ਜਿਹੀ, ਟੱਬਰ 'ਚ ਤਾਂ ਰਲਦੀ ਨਹੀਂ, ਸਾਰਾ ਦਿਨ ਗੰਦਿਆਂ ਜਵਾਕਾਂ ਨਾਲ ਬਾਹਰ ਤੁਰੀ ਫਿਰੂ। ਸ਼ਾਮ ਨੂੰ ਆਜੂ ਘਰੇ ਮੂੰਹ ਸਿਰ ਲਬੇੜ ਕੇ। ਮਾਂ ਨੇ ਮੈਨੂੰ ਵਾਲਾਂ ਤੋਂ ਫੜ ਲਿਆ, ਜਿਵੇਂ ਮੇਰੇ ਅੰਦਰ ਕੁਝ ਟੁੱਟਿਆ ਸੀ, ਤੇ ਮੈਂ ਉੱਚੀ ਉੱਚੀ ਰੋਂਦੀ ਹੋਈ ਬੋਲੀ, ਹਾਂ ਹਾਂ, ਮੈਨੂੰ ਤਾਂ ਪਹਿਲਾਂ ਹੀ ਪਤਾ ਮੈਂ ਤੁਹਾਡੀ ਕੁੜੀ ਹੈਗੀ ਹੀ ਨਹੀਂ, ਮੈਂ ਤਾਂ ਜੋਗੀਆਂ ਦੀ ਕੁੜੀ ਹਾਂ। ਤੁਸੀਂ ਮੈਨੂੰ ਕੰਮ ਕਰਾਉਣ ਵਾਸਤੇ ਜੋਗੀਆਂ ਤੋਂ ਲਿਆ ਸੀ ਪੈਸੇ ਦੇ ਕੇ, ਤਾਂ ਹੀ ਤਾਂ ਤੂੰ ਮੈਨੂੰ ਰੋਜ਼ ਰਾਤ ਨੂੰ ਨਵ੍ਹਾਉਂਦੀ ਐ।
ਨਾਲੇ ਮੈਨੂੰ ਪਿਆਰ ਵੀ ਨਹੀਂ ਕਰਦੀ। ਮੈਂ ਤਾਂ ਜੋਗੀਆਂ ਦੇ ਘਰੇ ਚਲੀ ਜਾਊਂਗੀ। ਮੈਂ ਹਟਕੋਰੇ ਲੈ ਰਹੀ ਸੀ। ਮਾਂ ਹੱਸ-ਹੱਸ ਕੇ ਦੂਹਰੀ ਹੋ ਗਈ। ਉਹਨੇ ਹੱਥ 'ਚ ਫੜੇ ਮੇਰੇ ਵਾਲ ਛੱਡ ਦਿੱਤੇ। ਨਾ ਤੈਨੂੰ ਕੌਣ ਕਹਿੰਦਾ ਹੈ ਕਿ ਤੂੰ ਜੋਗੀਆਂ ਦੀ ਧੀ ਐ? ਮਾਂ ਹੈਰਾਨ ਸੀ। ਸੰਤਾ ਕਹਿੰਦਾ ਸੀ, ਚਿੱਟੀ ਹੱਟ ਵਾਲਾ। ਦੱਸਦਾ ਸੀ ਵੀ ਜਦੋਂ ਪੈਸੇ ਪੂਰੇ ਹੋ ਗਏ, ਉਸੇ ਦਿਨ ਜੋਗੀ ਮੈਨੂੰ ਲੈ ਜਾਣਗੇ। ਫਿਰ ਮੈਂ ਵੀ ਸੱਪ ਫੜਨ ਜਾਇਆ ਕਰੂੰ। ਮੈਂ ਆਪਣੀ ਵਿਥਿਆ ਮਾਂ ਨੂੰ ਸੁਣਾਈ। ਲੈ ਹੈਂ, ਸੁੱਖ ਨਾਲ ਤੂੰ ਕਿਉਂ ਜੋਗੀਆਂ ਦੀ ਧੀ, ਤੂੰ ਸਾਡੀ ਧੀ ਆ। ਤੈਨੂੰ ਐਵੇਂ ਛੇੜਦਾ ਸੰਤਾ, ਚਿਹੇੜ ਕਰਦਾ ਹੋਊ। ਮਾਂ ਨੇ ਗੱਲ ਟਾਲਣ ਲਈ ਕਹੀ, ਪਰ ਮੈਂ ਰੋਂਦੀ ਰੋਂਦੀ ਬਾਹਰ ਨਿਕਲ ਗਈ। ਮੈਨੂੰ ਯਾਦ ਹੈ ਉਸ ਸ਼ਾਮ ਮੈਂ ਰੋਟੀ ਵੀ ਨਹੀਂ ਸੀ ਖਾਧੀ ਤੇ ਨਾ ਹੀ ਪਿਤਾ ਜੀ ਦਾ ਹੁੱਕਾ ਤਾਜ਼ਾ ਕੀਤਾ ਸੀ, ਨਾ ਚਿਲਮ ਭਰੀ ਸੀ। ਬਸ ਬਾਹਰ ਚੌਂਤਰੇ ਤੇ ਬੈਠੀ ਰਹੀ, ਗੁੰਮਸੁੰਮ ਜਿਹੀ। ਮੁਹੱਲੇ ਦੇ ਸਾਰੇ ਬੱਚੇ ਆਪਣੇ ਘਰਾਂ ਨੂੰ ਚਲੇ ਗਏ ਸੀ। ਸ਼ਾਮ ਨੂੰ ਪਿਤਾ ਜੀ ਘਰੇ ਆਏ। ਆਉਂਦਿਆਂ ਹੀ ਹੁੱਕਾ ਤਾਜ਼ਾ ਨਾ ਦੇਖ ਕੇ ਉਹਨਾਂ ਨੇ ਕਾਰਨ ਪੁੱਛਿਆ। ਮਾਂ ਨੇ ਦੱਸ ਦਿੱਤਾ ਕਿ ਨਿੱਕੀ ਅੱਜ ਰੁੱਸੀ ਹੋਈ ਆ। ਪਿਤਾ ਜੀ ਗੱਲ ਸੁਣ ਕੇ ਮੁਸਕਰਾਏ, ਫਿਰ ਮੈਨੂੰ ਆਵਾਜ਼ ਮਾਰੀ। ਮੈਂ ਡਰਦੀ ਡਰਦੀ ਉਹਨਾਂ ਦੇ ਸਾਹਮਣੇ ਗਈ। ਪਿਤਾ ਜੀ ਦਾ ਥਾਣੇਦਾਰਾਂ ਵਾਲਾ ਰੋਹਬ ਸੀ ਸਾਰੇ ਘਰ ਤੇ। ਉਹ ਜਦੇ ਵੀ ਘਰ ਆਉਂਦੇ ਤਾਂ ਘਰ ਦਾ ਮਾਹੌਲ ਪੁਲਿਸ ਸਟੇਸ਼ਨ ਵਾਲਾ ਹੋ ਜਾਂਦਾ। ਸਾਰੇ ਬੱਚਿਆਂ ਦੀ ਹਾਜ਼ਰੀ ਲੱਗਦੀ ਤੇ ਸਾਰੇ ਉਹਨਾਂ ਤੋਂ ਡਰਦੇ ਮਾਰੇ ਕਿਤਾਬਾਂ ਫੜ ਕੇ ਬਹਿ ਜਾਂਦੇ। ਉਂਝ ਭਾਵੇਂ ਸਾਰਾ ਦਿਨ ਗਲੀ 'ਚ ਛਾਲਾਂ ਮਾਰਦੇ ਫਿਰਦੇ। ਕੀ ਗੱਲ ਆ ਪੁੱਤ, ਤੂੰ ਰੁੱਸਿਆ ਫਿਰਦਾ? ਉਹਨਾਂ ਨੇ ਮੈਨੂੰ ਪੁੱਛਿਆ ਸੀ। ਮੈਂ ਹੁਬਕਿਆਂ ਭਰਦੀ ਰੋ ਪਈ। ਸੰਤਾ ਕਹਿੰਦਾ ਹੈ ਵੀ ਮੈਂ ਤੁਹਾਡੀ ਧੀ ਨਹੀਂ ਹੈਗੀ, ਮੈਂ ਜੋਗੀਆਂ ਦੀ ਧੀ ਹਾਂ। ਦਸ ਰੁਪਇਆਂ 'ਚ ਲਈ ਸੀ ਮੈਂ। ਮੈਂ ਰੋਂਦਿਆਂ ਦੱਸਿਆ। ਨਾ ਮੇਰੇ ਸ਼ੇਰ, ਤੂੰ ਤਾਂ ਮੇਰਾ ਪੁੱਤ ਐ, ਭੌਂਕਦਾ ਸੰਤਾ ਕਰਿਆੜ ਤਾਂ। ਮੈਂ ਪੁੱਛੂੰ ਉਹਨੂੰ, ਤੂੰ ਜੋਗੀਆਂ ਦੀ ਧੀ ਕਿੱਥੋਂ ਹੋ ਗਈ? ਤੂੰ ਤਾਂ ਮੇਰਾ ਸ਼ੇਰ ਪੁੱਤ ਆ। ਪਿਤਾ ਜੀ ਨੇ ਮੈਨੂੰ ਚੁੱਪ ਕਰਵਾਇਆ। ਫਿਰ ਉਹ ਕਿਉਂ ਕਹਿੰਦਾ? ਮੈਂ ਹਾਲੇ ਵੀ ਪਰੇਸ਼ਾਨ ਸੀ। ਉਹ ਤੂੰ ਆਹ ਵਾਲ ਜੋ ਖੰਡਾਈ ਫਿਰਦੀ ਆਂ ਸਾਰਾ ਦਿਨ ਲਟੂਰੀਆਂ ਜਿਹੀਆਂ, ਤਾਂ ਕਹਿੰਦਾ ਹੋਊ। ਉਹ ਮੁਸਕਰਾਏ। ਪਿਤਾ ਜੀ ਬਹੁਤ ਘੱਟ ਮੁਸਕਰਾਉਂਦੇ ਸੀ। ਜਦੋਂ ਵੀ ਮੁਸਕਰਾਉਂਦੇ ਅਸੀਂ ਸਭ ਸਮਝ ਜਾਂਦੇ ਕਿ ਮੌਸਮ ਅੱਜ ਠੀਕ ਆ। ਜਾਂ ਆਕਾਸ਼ ਤੇ ਪਈ ਇੰਦਰਧਨੁਸ਼ੀ ਪੀਂਘ ਵਾਂਗ ਅਸੀਂ ਕਦੇ-ਕਦੇ ਉਹਨਾਂ ਦੀ ਮੁਸਕਾਨ ਵੇਖਦੇ ਤਾਂ ਬੜੀ ਖੁਸ਼ੀ ਹੁੰਦੀ। ਖੈਰ, ਮੈਨੂੰ ਯਕੀਨ ਆ ਗਿਆ ਵੀ ਮੈਂ ਜੋਗੀਆਂ ਦੀ ਨਹੀਂ ਬਲਕਿ ਲਾਲਾ ਜੀ ਦੀ ਧੀ ਹਾਂ। ਉਸੇ ਘਰ ਦੀ ਜਿੱਥੇ ਮੈਂ ਰਹਿ ਰਹੀ ਸੀ, ਉਸੇ ਪਰਿਵਾਰ ਦੀ ਜਿੱਥੇ ਮੇਰੇ ਬਾਕੀ ਭੈਣ ਭਰਾ ਜੰਮੇ ਸੀ। ਉਹ ਤੋਂ ਬਾਅਦ ਕਈ ਵਾਰ ਸੰਤੇ ਨੇ ਮੈਨੂੰ ਜੋਗੀਆਂ ਦੀ ਧੀ ਕਹਿ ਕੇ ਬੁਲਾਇਆ। ਮੈਂ ਉਹਦਾ ਮੂੰਹ ਚਿੜਾ ਕੇ ਭੱਜ ਆਉਂਦੀ ਸੀ, ਪਰ ਜੋਗੀਆਂ ਦੀ ਬੀਨ ਦੀ ਆਵਾਜ਼ ਸੁਣ ਕੇ ਮੈਂ ਹੁਣ ਵੀ ਤੂੜੀ ਵਾਲੇ ਕੋਠੇ 'ਚ ਲੁਕ ਜਾਂਦੀ ਹਾਂ।
ਸਮਾਂ ਗੁਜ਼ਰਦਾ ਚਲਾ ਗਿਆ ਤੇ ਸੰਤਾ ਹਟਵਾਣੀਆ ਕਦੋਂ ਦਾ ਰੱਬ ਨੂੰ ਪਿਆਰਾ ਹੋ ਗਿਆ ਸੀ, ਮੈਨੂੰ ਪਤਾ ਵੀ ਨਾ ਲੱਗਿਆ। ਪਰ ਜਦੋਂ ਵੀ ਕਦੇ ਮੈਂ ਸਾਈਕਲ 'ਤੇ ਕਾਲਜ ਜਾਂਦੀ ਤਾਂ ਰਾਹ 'ਚ ਬਸਤੀ ਤੋਂ ਬਾਹਰ-ਬਾਹਰ ਜੋਗੀਆਂ ਦੀਆਂ ਝੌਂਪੜੀਆਂ ਦੇਖ ਕੇ ਮੈਨੂੰ ਸੰਤੇ ਦਾ ਮਜ਼ਾਕ ਯਾਦ ਆ ਜਾਂਦਾ। ਮੈਂ ਹਲਕਾ ਜਿਹਾ ਹੱਸ ਛੱਡਦੀ, ਪਰ ਲੱਗਦਾ ਸ਼ਾਇਦ ਮਜ਼ਾਕ ਨਹੀਂ ਸੀ ਕੀਤਾ ਸੰਤੇ ਨੇ। ਉਹਨੇ ਮੇਰੇ ਲੇਖ ਪੜ੍ਹੇ ਸੀ ਮੇਰੇ ਮੱਥੇ ਤੋਂ, ਤੇ ਇਹਦਾ ਅਹਿਸਾਸ ਮੈਨੂੰ ਅੱਜ ਹੋਇਆ ਸੀ, ਜਦੋਂ ਮੇਰੀ ਮਕਾਨ ਮਾਲਕਣ ਨੇ ਅਚਾਨਕ ਮੈਨੂੰ ਉਹੀ ਨਾਮ ਦਿੱਤਾ ਸੀ ਜੋ ਸਮੇਂ ਦੇ ਗਰਭ ਵਿੱਚ ਕਿਤੇ ਗੁਆਚ ਗਿਆ ਸੀ। ਪਰਸੋਂ ਹੀ ਤਾਂ ਮੈਂ ਇਸ ਨਵੇਂ ਘਰ 'ਚ ਸ਼ਿਫਟ ਹੋ ਕੇ ਆਈ ਹਾਂ। ਆਈ ਕਾਹਦੀ ਸੀ, ਬਸ ਐਵੇਂ ਸਮਾਨ ਸਣੇ ਆਪਣਾ ਆਪ ਲਿਆ ਸੁੱਟਿਆ ਸੀ ਇੱਥੇ, ਇਸ ਨਵੇਂ ਮੁਕਾਮ 'ਤੇ। ਮੇਨ ਡੋਰ ਦੀ ਚਾਬੀ ਤਾਂ ਭਾਵੇਂ ਪਿਛਲੇ ਹਫ਼ਤੇ ਮਿਲ ਗਈ ਸੀ, ਪਰ ਰੂਮ ਦੀ ਚਾਬੀ ਮਾਲਕਣ ਕਿਤੇ ਧਰ ਕੇ ਭੁੱਲ ਗਈ ਸੀ। ਫਿਰ ਵੀਕਐਂਡ 'ਤੇ ਜਦੋਂ ਸ਼ਾਮ ਨੂੰ ਕੰਮ ਤੋਂ ਬਾਅਦ ਮੈਂ ਰੂਮ ਦੀ ਚਾਬੀ ਲੈਣ ਗਈ ਤਾਂ ਉਹ ਕਿਸੇ ਮਰਦ ਦੀ ਗੋਦ ਵਿੱਚ ਸਿਰ ਰੱਖੀ ਪਈ ਸੀ। ਮੈਂ ਝਿਜਕੀ ਤੇ ਥੋੜ੍ਹਾ ਜਿਹਾ ਮੌਕੇ ਦੀ ਨਜ਼ਾਕਤ ਸਮਝਦੀ ਹੋਈ ਵਾਪਸ ਚਲੀ ਗਈ। ਫਿਰ ਦੂਜੇ ਦਿਨ ਉਹਨੂੰ ਫੋਨ ਕਰਕੇ ਪੁੱਛਿਆ ਕਿ ਚਾਬੀ ਮਿਲ ਗਈ ਕਿ ਨਹੀਂ। ਆਹੋ, ਮਿਲ ਗਈ ਚਾਬੀ। ਚਾਬੀ ਤਾਂ ਦਰਅਸਲ ਕੱਲ੍ਹ ਹੀ ਮਿਲ ਗਈ ਸੀ, ਪਰ ਤੁਸੀਂ ਰੁਕੇ ਹੀ ਨਹੀਂ, ਉਹ ਗਿਲਾ ਕਰ ਰਹੀ ਸੀ। ਕੱਲ੍ਹ ਤੁਹਾਡੇ ਪਤੀ ਘਰ ਵਿੱਚ ਸੀ ਨਾ, ਮੈਨੂੰ ਮੌਕਾ ਠੀਕ ਜਿਹਾ ਨਹੀਂ ਲੱਗਿਆ। ਮੈਂ ਗੱਲ ਟਾਲੀ। ਪਤੀ ਨਹੀਂ, ਅਸਲ ਵਿੱਚ ਉਹ ਮੇਰਾ ਬੁਆਏਫਰੈਂਡ ਆ। ਤੁਹਾਨੂੰ ਪਤਾ ਹੀ ਆ, ਇਹ ਚੋਰੀ ਦੇ ਪਲ ਹੁੰਦੇ ਨੇ। ਮੈਂ ਵੀ ਤੁਹਾਨੂੰ ਤਾਂ ਹੀ ਜ਼ੋਰ ਨਹੀਂ ਪਾਇਆ ਬੈਠਣ ਲਈ। ਉਹ ਤਾਂ ਹਫ਼ਤੇ ਬਾਅਦ ਹੀ ਆਉਂਦਾ ਮੇਰੇ ਕੋਲ। ਉਹਨੇ ਲੰਮੀ ਕਹਾਣੀ ਛੇੜ ਲਈ। ਮੈਨੂੰ ਪਤਾ ਹੈ ਕਿ ਇੱਥੋਂ ਦੀਆਂ ਮਜਬੂਰੀਆਂ ਦਾ, ਕਹਿ ਕੇ ਮੈਂ ਜਾਨ ਛੁਡਾਈ। ਦਿਲ ਤਾਂ ਕਰਦਾ ਸੀ ਕਹਿ ਦਿਆਂ ਕਿ ਮੈਨੂੰ ਪਤਾ ਹੈ ਕਿ ਇਹ ਚੋਰੀ ਦੇ ਹੀ ਪਲ ਸੀ, ਵਰਨਾ ਕਿਹਦੇ ਕੋਲ ਟਾਈਮ ਆ ਜ਼ੁਲਫਾਂ ਦੀ ਬਾਤ ਪਾਉਣ ਦਾ। ਮੈਂ ਹੁਣ ਸੋਚ ਰਹੀ ਸੀ ਕਿੰਨਾ ਚੰਗਾ ਹੋਊ ਮੈਂ ਇਸ ਘਰ ਵਿੱਚ ਆ ਗਈ। ਇਹ ਤੋਂ ਪਹਿਲਾਂ ਵਾਲਾ ਘਰ, ਉਫ਼ ਤੌਬਾ, ਸੋਚ ਕੇ ਮੇਰਾ ਦਮ ਘੁੱਟਣਾ ਸ਼ੁਰੂ ਹੋ ਗਿਆ ਸੀ। ਸਿਰਫ ਦੋ ਹਫ਼ਤੇ ਤਾਂ ਰਹੀ ਸੀ ਮੈਂ ਉਸ ਘਰ ਵਿੱਚ। ਉੱਥੇ ਵੀ ਅਚਾਨਕ ਹੀ ਸ਼ਿਫਟ ਕਰਨਾ ਪਿਆ ਸੀ। ਉਹ ਤੋਂ ਪਹਿਲਾਂ ਵੀ ਰਾਤੋਂ ਰਾਤ ਸ਼ਿਫਟ ਕਰਨ ਦਾ ਮਨ ਬਣਾ ਲਿਆ ਸੀ। ਕਿੰਨੀ ਲੰਮੀ ਕੜੀ ਸੀ ਇਹ ਦਰ-ਦਰ ਭਟਕਣ ਦੀ। ਸਹੀ, ਜੋਗੀਆਂ ਵਾਂਗ। ਸ਼ਾਇਦ ਸ਼ੁਰੂ ਉਸੇ ਦਿਨ ਤੋਂ ਹੋ ਗਈ ਸੀ ਜਦੋਂ ਪਹਿਲੀ ਵਾਰ ਘਰੋਂ ਪੈਰ ਚੁੱਕਿਆ ਸੀ। ਹਾਂ ਸੱਚ, ਵੱਡੇ ਸਾਰੇ ਘਰ ਵਿੱਚ ਮੈਂ ਇਕੱਲੀ ਰਹਿ ਰਹੀ ਸੀ, ਬੜੀ ਸ਼ਾਂਤੀ ਨਾਲ। ਪਰ ਅਚਾਨਕ ਇੱਕ ਰਾਤ ਘਰ ਦੀ ਲਾਈਟ ਚਲੀ ਗਈ। ਮੈਂ ਹਨੇਰੇ 'ਚ ਬੈਠ ਕੇ ਰਾਤ ਕੱਟ ਦਿੱਤੀ। ਪਹਿਲੀ ਵਾਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਇਕੱਲੀ ਹਾਂ। ਸੋਚ ਲਿਆ ਸੀ ਕਿ ਕਿਸੇ ਫੈਮਿਲੀ 'ਚ ਰੂਮ ਲਵਾਂ, ਜਿੱਥੇ ਦੋ ਬੰਦੇ ਬੋਲਦੇ ਤਾਂ ਸੁਣਨ।
ਜਦੋਂ ਮੈਂ ਕੰਮ ਤੋਂ ਮੁੜਦੀ ਮੈਂ ਮੰਦਰ ਗਈ ਤਾਂ ਉੱਥੇ ਮੈਨੂੰ ਮੇਰੀ ਪੁਰਾਣੀ ਮਕਾਨ ਮਾਲਕਣ ਮਿਲ ਗਈ ਸੀ, ਜੋ ਪੁਜਾਰੀ ਨੂੰ ਕਹਿ ਰਹੀ ਸੀ ਕਿ ਕੋਈ ਕਮਰਾ ਪੁੱਛੇ ਤਾਂ ਦੱਸਿਓ। ਮੈਨੂੰ ਲੱਗਿਆ ਜਿਵੇਂ ਮੇਰੀ ਤਾਂ ਲਾਟਰੀ ਨਿਕਲ ਆਈ ਹੋਵੇ। ਮੈਂ ਆਪ ਅੱਗੇ ਵੱਧ ਕੇ ਉਹਦੇ ਨਾਲ ਜਾਣ ਪਹਿਚਾਣ ਵਧਾਈ। ਉਹਦੀ ਕਾਰ 'ਚ ਬੈਠ ਕੇ ਉਹਦੇ ਘਰ ਚਲੀ ਗਈ ਰੂਮ ਦੇਖਣ। ਘਰ ਤਾਂ ਸਾਫ਼ ਸੁਥਰਾ ਸੀ। ਉਹ ਇਕੱਲੀ ਆਪਣੇ ਬੱਚਿਆਂ ਨਾਲ ਰਹਿ ਰਹੀ ਸੀ। ਮੈਨੂੰ ਹਰ ਪੱਖੋਂ ਰੂਮ ਠੀਕ ਲੱਗਿਆ। ਮੈਂ ਗੱਲ ਪੱਕੀ ਕਰਕੇ ਦੂਜੇ ਦਿਨ ਉੱਥੇ ਸ਼ਿਫਟ ਕਰ ਗਈ। ਸ਼ਾਇਦ ਮਹੀਨਾ ਕੁ ਹੀ ਠੀਕ ਰਿਹਾ ਹੋਣਾ ਉਸ ਘਰ ਦਾ ਮਾਹੌਲ। ਇਸੇ ਦੌਰਾਨ ਉਹਦਾ ਬੁਆਏਫਰੈਂਡ, ਜੋ ਕਿ ਸਰਦਾਰ ਸੀ, ਉੱਥੇ ਆਉਣਾ ਸ਼ੁਰੂ ਹੋ ਗਿਆ। ਉਹ ਜਦੋਂ ਜੀਅ ਕਰਦਾ ਉਹਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਮਾਰਦੀ ਤੇ ਜਦੋਂ ਗੁੱਸਾ ਆਉਂਦਾ ਤਾਂ ਮਾਂ ਭੈਣਾਂ ਦੀਆਂ ਨੰਗੀਆਂ ਗਾਲ੍ਹਾਂ ਕੱਢਣ ਲੱਗ ਪੈਂਦੀ। ਪਤਾ ਨਹੀਂ ਕੀ ਆਪਸੀ ਸਮਝ ਸੀ ਉਹਨਾਂ ਦੋਹਾਂ ਦੀ। ਲੜਦੇ ਘੁਲਦੇ ਉਹ ਉਹਦਾ ਸਮਾਨ ਚੁੱਕ ਕੇ ਬਾਹਰ ਸੁੱਟ ਦਿੰਦੀ। ਦੋ ਦਿਨਾਂ ਬਾਅਦ ਫੇਰ ਆਪ ਜਾ ਕੇ ਉਹਨੂੰ ਬੁਲਾ ਲਿਆਉਂਦੀ। ਇੱਕ ਦਿਨ ਮੈਂ ਰੇਲਵੇ ਸਟੇਸ਼ਨ ਦੇ ਬਾਹਰ ਬੱਸ ਸਟਾਪ 'ਤੇ ਖੜ੍ਹੀ ਸੀ। ਆਪਣੀ ਆਂਟੀ ਕੋਲੋਂ ਆਈ ਸੀ ਮੈਂ। ਹੱਥ 'ਚ ਭਾਰੀ ਬੈਗ, ਮੀਂਹ ਵੀ ਬਹੁਤ ਪੈ ਰਿਹਾ ਸੀ। ਅਚਾਨਕ ਮੇਰੀ ਮਕਾਨ ਮਾਲਕਣ ਦੇ ਬੁਆਏਫਰੈਂਡ ਨੇ ਕਾਰ ਆ ਕੇ ਮੇਰੇ ਕੋਲ ਰੋਕੀ। ਮੈਂ ਨਾ ਚਾਹੁੰਦੀ ਹੋਈ ਵੀ ਉਹਦੀ ਕਾਰ 'ਚ ਬੈਠ ਗਈ। ਉਹਦੇ ਨਾਲ ਕਾਰ 'ਚੋਂ ਉਤਰਦੀ ਨੂੰ ਮੈਨੂੰ ਮਕਾਨ ਮਾਲਕਣ ਨੇ ਦੇਖ ਲਿਆ। ਉਸ ਵੇਲੇ ਤਾਂ ਉਹਨੇ ਕੁਝ ਨਾ ਕਿਹਾ, ਪਰ ਹਫ਼ਤੇ ਕੁ ਬਾਅਦ ਉਹਨੇ ਮੈਨੂੰ ਨੋਟਿਸ ਦੇ ਦਿੱਤਾ ਕਿ ਮੈਂ ਕਿਤੇ ਹੋਰ ਟਿਕਾਣਾ ਦੇਖ ਲਵਾਂ। ਮੈਂ ਘਬਰਾ ਗਈ, ਇੰਨੀ ਛੇਤੀ? ਮੈਂ ਸੋਚਿਆ ਕਿ ਉਹਦਾ ਗੁੱਸਾ ਮਾਮੂਲੀ ਆ, ਸ਼ਾਇਦ ਦੋ ਕੁ ਦਿਨਾਂ 'ਚ ਨਿਕਲ ਜੂ। ਪਰ ਹੁਣ ਉਸਨੇ ਮੈਨੂੰ ਸੱਚਮੁੱਚ ਤੰਗ ਕਰਨਾ ਸ਼ੁਰੂ ਕਰ ਦਿੱਤਾ ਸੀ। ਡਬਲ ਲੌਕ ਲਗਾ ਕੇ ਚਲੀ ਜਾਂਦੀ ਤੇ ਰਾਤ ਦੇ ਗਿਆਰਾਂ ਵਜੇ ਤੱਕ ਨਾ ਮੁੜਦੀ। ਮੈਂ ਪੜ੍ਹਦੀ ਤਾਂ ਉੱਚੀ ਉੱਚੀ ਟੈਲੀਵਿਜ਼ਨ ਜਾਂ ਟੇਪ ਰਿਕਾਰਡ ਲਗਾ ਲੈਂਦੀ ਤਾਂ ਬੱਚੇ ਨੂੰ ਵੀ ਕੁੱਟਣਾ ਸ਼ੁਰੂ ਕਰ ਦਿੰਦੀ। ਆਖਰ ਮੈਂ ਉਹਦੇ ਨਾਲ ਗੱਲ ਕਰਨ ਦਾ ਮਨ ਬਣਾ ਲਿਆ। ਕੀ ਗੱਲ ਆ, ਕਿਉਂ ਕਰਦੀ ਐ ਤੂੰ ਐਵੇਂ? ਚੰਗੀ ਭਲੀ ਸੀ, ਇੱਕਦਮ ਕੀ ਹੋ ਗਿਆ ਤੈਨੂੰ? ਮੈਂ ਪੁੱਛਿਆ। ਮੈਨੂੰ ਨਾ ਪੁੱਛ ਮੈਨੂੰ ਕੀ ਹੋ ਗਿਆ। ਤੈਨੂੰ ਆਪ ਨਹੀਂ ਦਿਸਦਾ, ਅੱਖਾਂ ਫੁੱਟੀਆਂ ਨੇ ਤੇਰੀਆਂ। ਉਹ ਬੰਬ ਵਾਂਗ ਫਟੀ। ਕਿਉਂ, ਕੀ ਹੋ ਗਿਆ? ਮੈਨੂੰ ਉਮੀਦ ਨਹੀਂ ਸੀ ਕਿ ਉਹ ਇੰਜ ਬੋਲੇਗੀ। ਹੋ ਕੀ ਨਹੀਂ ਗਿਆ, ਤੂੰ ਆਪੇ ਦੇਖੀਂ। ਜਿਸ ਦਿਨ ਦੀ ਤੂੰ ਆਈ ਐ, ਮੇਰਾ ਬੁਆਏਫਰੈਂਡ ਤੇਰੇ ਵੱਲ ਜ਼ਿਆਦਾ ਧਿਆਨ ਦੇ ਰਿਹਾ। ਮੈਨੂੰ ਤਾਂ ਕੁਝ ਸਮਝਦਾ ਹੀ ਨਹੀਂ। ਅਗਲਾ ਸੋਚਦਾ ਇਕੱਲੀ ਐ, ਪੜ੍ਹੀ ਲਿਖੀ ਐ, ਫਸਦੀ ਐ ਤਾਂ ਫਸਾ ਲਓ। ਉਹ ਹੱਥ ਨਚਾ ਨਚਾ ਕੇ ਆਪਣਾ ਗੁੱਸਾ ਜ਼ਾਹਰ ਕਰ ਰਹੀ ਸੀ। ਮੈਨੂੰ ਲੱਗਿਆ ਜਿਵੇਂ ਮੇਰੇ 'ਤੇ ਬਿਜਲੀ ਗਿਰੀ ਹੋਵੇ। ਦੋ ਪਲ ਲਈ ਤਾਂ ਮੈਨੂੰ ਆਪਣੇ ਆਪ 'ਤੇ ਕਾਬੂ ਹੀ ਨਹੀਂ ਰਿਹਾ। ਆਸ਼ਾ, ਕਿੰਨੀ ਵੱਡੀ ਗਲਤਫਹਿਮੀ ਹੈ ਤੈਨੂੰ। ਤੂੰ ਜਾਣਦੀ ਐ, ਉਹ ਮੇਰੀ ਜਾਤ ਦਾ ਮੁੰਡਾ ਹੈ, ਮੇਰੇ ਹੀ ਗੋਤ ਦਾ, ਤੇ ਮੈਨੂੰ ਭੈਣ ਸਮਝਦਾ ਹੈ। ਤੇਰੇ ਮਨ ਵਿੱਚ ਖਾਮਖਾਹ ਸ਼ੱਕ ਪੈਦਾ ਹੋ ਗਿਆ। ਮੈਂ ਠੰਡੀ ਸੀਤ ਹੋ ਕੇ ਬੋਲੀ ਕਿ ਸ਼ਾਇਦ ਉਹਦੀ ਗਲਤਫਹਿਮੀ ਦੂਰ ਹੋ ਜਾਵੇ। ਕੋਈ ਭੈਣ ਭੂਣ ਨਹੀਂ ਸਮਝਦਾ ਕਿਸੇ ਨੂੰ ਇੱਥੇ, ਸਭ ਭੈਣ ਨੇ।
ਨਾਲੇ ਖਾਸ ਕਰਕੇ ਕੁੱਕੂ, ਮੈਂ ਜਾਣਦੀ ਹਾਂ ਉਹਨੂੰ ਚੰਗੀ ਤਰ੍ਹਾਂ। ਹਰ ਨਵੀਂ ਕੁੜੀ 'ਤੇ ਟਰਾਈ ਮਾਰਦਾ ਹਰਾਮਜ਼ਾਦਾ। ਆਣ ਦੇ ਇੱਥੇ, ਜੇ ਹੱਡੀਆਂ ਪਸਲੀਆਂ ਨਾ ਤੋੜੀਆਂ ਤਾਂ। ਉਹ ਝੱਗ ਛੱਡ ਰਹੀ ਸੀ। ਠੀਕ ਐ, ਜੇ ਤੂੰ ਇਹੋ ਜਿਹਾ ਸੋਚਦੀ ਐਂ ਤਾਂ ਮੈਂ ਆਪਣਾ ਕਿਤੇ ਹੋਰ ਇੰਤਜ਼ਾਮ ਕਰ ਲੈਂਦੀ ਹਾਂ। ਮੈਂ ਗੱਲ ਲਮਕਾਈ। ਹੁਣ ਤੱਕ ਤਾਂ ਕਰ ਵੀ ਲੈਣਾ ਚਾਹੀਦਾ ਸੀ। ਦੋ ਹਫ਼ਤੇ ਹੋ ਗਏ ਤੈਨੂੰ ਨੋਟਿਸ ਦਿੱਤੇ ਨੂੰ। ਮੈਂ ਨਹੀਂ ਚਾਹੁੰਦੀ ਤੇਰੇ ਦੋ ਚਾਰ ਸੌ ਪੌਂਡ ਵਾਸਤੇ ਮੇਰਾ ਵਸਿਆ ਵਸਾਇਆ ਘਰ ਉੱਜੜੇ। ਉਹ ਆਪਣਾ ਫੈਸਲਾ ਸੁਣਾ ਕੇ ਆਪਣੇ ਕਮਰੇ 'ਚ ਚਲੀ ਗਈ। ਮੈਂ ਸੋਚ ਰਹੀ ਸੀ ਕਿ ਕੁੱਕੂ ਤਾਂ ਪਹਿਲਾਂ ਹੀ ਇੰਡੀਆ 'ਚ ਵਿਆਹਿਆ ਹੋਇਆ, ਇਹ ਕਿਹੜਾ ਜਾਣਦੀ ਨਹੀਂ ਬਈ ਉਹ ਆਪਣਾ ਪਰਿਵਾਰ ਨਹੀਂ ਛੱਡ ਸਕਦਾ। ਫਿਰ ਵੀ ਕਿਵੇਂ ਹਿੱਕ ਠੋਕ ਕੇ ਕਹਿੰਦੀ ਹੈ, ਮੇਰਾ ਵਸਿਆ ਵਸਾਇਆ ਘਰ। ਖੈਰ, ਮੈਂ ਦੂਜੇ ਦਿਨ ਅਖਬਾਰ ਫਰੋਲ ਕੇ ਇੱਕ ਹੋਰ ਰੂਮ ਲੱਭ ਲਿਆ, ਕਿਸੇ ਵਡੇਰੀ ਉਮਰ ਦੀ ਔਰਤ ਨਾਲ। ਰੂਮ ਭਾਵੇਂ ਛੋਟਾ ਸੀ ਪਰ ਔਰਤ ਮੈਨੂੰ ਠੀਕ-ਠਾਕ ਲੱਗੀ, ਅੱਧਖੜ ਜਿਹੀ ਉਮਰ ਦੀ। ਕਿਸੇ ਬੁਆਏਫਰੈਂਡ ਦਾ ਝਗੜਾ ਤਾਂ ਨਹੀਂ ਘੱਟੋ-ਘੱਟ। ਸਿਰਫ ਉਹ ਤੇ ਉਹਦੀ ਉਮਰ ਦਾ ਇੱਕ ਉਹਦਾ ਭਰਾ ਜੋ ਇੰਡੀਆ ਤੋਂ ਆਇਆ ਸੀ, ਹੁਣ ਸ਼ਾਇਦ ਪੋਲੀਟੀਕਲ ਸ਼ੈਲਟਰ 'ਤੇ ਇੱਥੇ ਟਿਕਿਆ ਹੋਇਆ, ਹੁਣ ਇਸ ਘਰ ਵਿੱਚ ਰਹਿੰਦੇ ਨੇ। ਮੈਂ ਸੁੱਖ ਦਾ ਸਾਹ ਲਿਆ। ਟੈਕਸੀ ਵਾਲੇ ਨੂੰ ਫੋਨ ਕਰਕੇ ਟੈਕਸੀ ਮੰਗਵਾਈ ਤੇ ਘੰਟੇ ਦੇ ਅੰਦਰ-ਅੰਦਰ ਆਪਣਾ ਜੁੱਲੀ ਬਿਸਤਰਾ ਇਕੱਠਾ ਕਰਕੇ ਨਵੇਂ ਟਿਕਾਣੇ 'ਤੇ ਆ ਗਈ। ਤੁਸੀਂ ਤਾਂ ਕਹਿੰਦੇ ਸੀ ਸਮਾਨ ਬਹੁਤ ਥੋੜ੍ਹਾ ਹੈ, ਟੈਕਸੀ ਡਰਾਈਵਰ ਕੂੜੇ ਵਾਲੇ ਕਾਲੇ ਬੈਗਾਂ ਵਿੱਚ ਤੁੰਨੇ ਮੇਰੇ ਸਮਾਨ ਨੂੰ ਦੇਖ ਕੇ ਕਹਿ ਰਿਹਾ ਸੀ। ਦੋ ਟੈਕਸੀਆਂ ਮੰਗਾਉਣੀਆਂ ਪੈਣਗੀਆਂ, ਉਹ ਬੋਲਿਆ। ਮੈਂ ਹਾਂ 'ਚ ਸਿਰ ਹਿਲਾ ਕੇ ਆਪਣੀ ਰਜ਼ਾਮੰਦੀ ਦੇ ਦਿੱਤੀ। ਆ ਕੇ ਮਰੇ ਹੋਏ ਕੁੱਤੇ ਵਾਂਗ ਨਵੇਂ ਕਮਰੇ 'ਚ ਸਮਾਨ ਸੁੱਟਿਆ। ਬੈਗ ਖੋਲ੍ਹਣ ਦੀ ਹਿੰਮਤ ਨਹੀਂ ਸੀ ਮੇਰੀ। ਬਸ ਬੈੱਡ 'ਤੇ ਬਿਸਤਰਾ ਵਿਛਾਇਆ ਤੇ ਰਜਾਈ ਲੈ ਕੇ ਪੈ ਗਈ, ਜਿਵੇਂ ਬਹੁਤ ਥੱਕ ਗਈ ਹੋਵਾਂ ਜ਼ਿੰਦਗੀ ਦੀ ਦੌੜ ਭੱਜ ਕਰਕੇ। ਦੂਜੇ ਦਿਨ ਉੱਠ ਕੇ ਕੰਮ 'ਤੇ ਚਲੀ ਗਈ। ਵਾਪਸ ਆਈ ਤਾਂ ਸੋਚਿਆ ਕਿ ਥੋੜ੍ਹਾ ਕਮਰਾ ਸੈੱਟ ਕਰਾਂਗੀ, ਪਰ ਮੇਰੇ ਕੁਝ ਕਰਨ ਤੋਂ ਪਹਿਲਾਂ ਹੀ ਮਕਾਨ ਮਾਲਕਣ ਦਾ ਭਰਾ ਰਸੋਈ ਤੋਂ ਬਾਹਰ ਆ ਕੇ ਬੋਲਿਆ, ਜੀ ਕੁਝ ਖਾ ਲਓ ਤੁਸੀਂ ਵੀ। ਬਸ ਜੀ, ਮੈਂ ਤਾਂ ਖਾ ਕੇ ਹੀ ਆਈ ਹਾਂ, ਮੈਂ ਪੌੜੀਆਂ ਚੜ੍ਹਦਿਆਂ ਬੋਲੀ। ਰਾਤ ਨੂੰ ਦਸ ਵਜੇ ਤੋਂ ਬਾਅਦ ਮਕਾਨ ਮਾਲਕਣ ਆਈ ਸੀ। ਮੇਰਾ ਬੂਹਾ ਖੜਕਾ ਕੇ ਅੰਦਰ ਆਈ, ਸ਼ਾਇਦ ਮੇਰਾ ਹਾਲ ਚਾਲ ਪੁੱਛਣ ਲਈ। ਗੱਲਾਂ ਬਾਤਾਂ 'ਚ ਉਹਨੇ ਮੈਨੂੰ ਦੱਸਿਆ ਕਿ ਵੀਕਐਂਡ 'ਤੇ ਉਹ ਬਰਮਿੰਘਮ ਚਲੀ ਜਾਂਦੀ ਹੈ ਆਪਣੇ ਬੱਚਿਆਂ ਕੋਲ, ਉਹਦਾ ਪਤੀ ਇੱਥੇ ਆ ਜਾਂਦਾ ਹੈ। ਉਹਦੀਆਂ ਅੱਧੀਆਂ ਗੱਲਾਂ ਮੇਰੇ ਪੱਲੇ ਪੈ ਰਹੀਆਂ ਸੀ ਤੇ ਅੱਧੀਆਂ ਉੱਪਰੋਂ ਹਵਾ 'ਚੋਂ ਲੰਘ ਰਹੀਆਂ ਸੀ। ਤੁਸੀਂ ਐਂ ਕਰਿਓ, ਵੀਕਐਂਡ 'ਤੇ ਕਿਸੇ ਰਿਸ਼ਤੇਦਾਰ ਦੇ ਕੋਲ ਚਲੇ ਜਾਇਆ ਕਰੋ, ਉਹ ਬਹੁਤ ਧੀਮੀ ਆਵਾਜ਼ 'ਚ ਬੋਲੀ। ਕਿਉਂ? ਮੈਂ ਹੈਰਾਨ ਸੀ। ਇਸ ਕਰਕੇ ਨਾ, ਮੇਰੇ ਹਸਬੈਂਡ ਇੱਥੇ ਆਉਂਦੇ ਨੇ ਇੱਕ ਹਫ਼ਤਾ ਛੱਡ ਕੇ, ਮਤਲਬ ਪੰਦਰਾਂ ਦਿਨਾਂ ਬਾਅਦ।
ਤੇ ਮੈਂ ਉੱਥੇ ਚਲੀ ਜਾਂਦੀ ਹਾਂ। ਮੈਂ ਘਰੇ ਹੋਵਾਂ ਤਾਂ ਠੀਕ ਹੈ, ਊਂ ਚੰਗੇ ਤਾਂ ਬਹੁਤ ਨੇ, ਪਰ ਸ਼ਰਾਬੀ ਬੰਦੇ ਦਾ ਕੀ ਪਤਾ ਹੁੰਦਾ ਹੈ। ਇਸ ਕਰਕੇ ਤੁਸੀਂ ਆਪਣੀ ਆਂਟੀ ਕੋਲ ਚਲੇ ਜਾਇਆ ਕਰੋ ਜਦੋਂ ਮੈਂ ਘਰ ਨਾ ਹੋਵਾਂ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ। ਇਸ ਕਰਕੇ ਨਾ ਮੈਂ ਸੋਚਿਆ ਤੁਹਾਨੂੰ ਪਹਿਲਾਂ ਹੀ ਸਮਝਾ ਦਾਂ। ਉਹ ਵਾਰ-ਵਾਰ ਸਿਰ ਤੋਂ ਲਹਿੰਦੀ ਸ਼ਾਲ ਨੂੰ ਠੀਕ ਕਰ ਰਹੀ ਸੀ। ਮੇਰੇ ਵਾਸਤੇ ਨਵੀਂ ਸੋਚ ਖੜ੍ਹੀ ਹੋ ਗਈ। ਘਰ ਹੋਣ ਦੇ ਬਾਵਜੂਦ ਵੀ ਮੈਂ ਛੁੱਟੀ ਵਾਲੇ ਦਿਨ ਆਂਟੀ ਕੋਲ ਜਾਵਾਂ। ਪਰ ਮੈਂ ਮੌਕਾ ਸੰਭਾਲਦਿਆਂ ਕਿਹਾ, ਕੋਈ ਨਾ, ਮੈਂ ਫਰਾਈਡੇ ਨੂੰ ਆਂਟੀ ਕੋਲ ਚਲੀ ਜਾਊਂਗੀ, ਸੰਡੇ ਨੂੰ ਵਾਪਸ ਆਵਾਂਗੀ। ਤੇ ਉਹ ਖੁਸ਼ ਹੋ ਕੇ ਮੇਰੇ ਕਮਰੇ 'ਚੋਂ ਚਲੀ ਗਈ। ਸ਼ੁੱਕਰਵਾਰ ਨੂੰ ਆਂਟੀ ਕੋਲ ਜਾ ਕੇ ਜਦੋਂ ਮੈਂ ਸੰਡੇ ਨੂੰ ਵਾਪਸ ਆਈ ਤਾਂ ਸਾਹਮਣੇ ਕਿਚਨ ਵਿੱਚ ਕਿਸੇ ਅਜਨਬੀ ਨੂੰ ਖੜ੍ਹਾ ਦੇਖ ਕੇ ਮੇਰਾ ਮੱਥਾ ਠਣਕਿਆ। ਮੈਂ ਸਮਝ ਗਈ ਇਹ ਮਕਾਨ ਮਾਲਕ ਆ। ਨਜ਼ਰਾਂ ਚੁਰਾਉਂਦਿਆਂ ਮੈਂ ਆਪਣੇ ਕਮਰੇ 'ਚ ਚਲੀ ਗਈ। ਉਹ ਪੈੜ ਨੱਪਦਾ ਮੇਰੇ ਪਿੱਛੇ ਆ ਗਿਆ। ਹੈਲੋ ਜੀ, ਉਹ ਦਰਵਾਜ਼ੇ 'ਤੇ ਖੜ੍ਹਾ ਕਹਿ ਰਿਹਾ ਸੀ। ਹੈਲੋ, ਮੈਂ ਇਸ ਅਚਾਨਕ ਮੁਲਾਕਾਤ ਤੋਂ ਘਬਰਾ ਗਈ। ਤੁਸੀਂ ਤਾਂ ਆਏ ਨਹੀਂ ਕੱਲ੍ਹ ਦੇ, ਅਸੀਂ ਤਾਂ ਉਡੀਕਦੇ ਸੀ ਵੀ ਕਦੋਂ ਆਉਂਗੇ। ਉਹ ਸ਼ਾਇਦ ਸ਼ਰਾਬ ਦੇ ਨਸ਼ੇ 'ਚ ਝੂਮ ਰਿਹਾ ਸੀ। ਜੀ, ਮੈਂ ਦਰਅਸਲ ਬਾਹਰ ਗਈ ਹੋਈ ਸੀ ਜ਼ਰੂਰੀ ਕੰਮ ਕਰਕੇ। ਮੈਂ ਗੱਲ ਜਾਣ ਕੇ ਪੂਰੀ ਨਾ ਕੀਤੀ। ਉਹ ਤਾਂ ਠੀਕ ਆ, ਪਰ ਆਪਣਾ ਹੀ ਘਰ ਸਮਝੋ, ਓਪਰਾ ਨਾ ਮਹਿਸੂਸ ਕਰਿਓ। ਉਹ ਹਾਲੇ ਵੀ ਕਮਰੇ ਦੇ ਬੂਹੇ ਨੂੰ ਰੋਕੀ ਖੜ੍ਹਿਆ ਸੀ। ਅੱਛਾ ਜੀ, ਮੈਂ ਗਰਦਨ ਸੁੱਟੀ ਬੋਲੀ। ਮੀਟ ਬਣਾ ਕੇ ਰੱਖਿਆ ਪਿਆ, ਤੁਸੀਂ ਰੋਟੀ ਬਣਾ ਲਓ, ਇਕੱਠੇ ਬਹਿ ਕੇ ਖਾਵਾਂਗੇ। ਮੈਂ ਵੀ ਰੋਟੀ ਨਹੀਂ ਖਾਧੀ ਹਜੇ, ਤੁਹਾਨੂੰ ਵੀ ਭੁੱਖ ਲੱਗੀ ਹੋਣੀ। ਸੋਚਿਆ ਸੀ ਆਉਂਗੇ ਤਾਂ ਇਕੱਠੇ ਖਾਵਾਂਗੇ। ਉਹਦੀਆਂ ਅੱਖਾਂ 'ਚ ਲਾਲ ਡੋਰੇ ਤੈਰ ਰਹੇ ਸੀ। ਜੀ ਮੈਂ ਤਾਂ ਮੀਟ ਖਾਂਦੀ ਨਹੀਂ। ਮੇਰੇ ਅੰਦਰ ਘਿਰਣਾ ਜਿਹੀ ਉੱਠੀ। ਲੈ, ਇੰਗਲੈਂਡ 'ਚ ਰਹਿ ਕੇ ਵੀ ਮੀਟ ਨਹੀਂ ਖਾਂਦੇ? ਮੈਂ ਤਾਂ ਅੱਜ ਗਿਆ ਨਹੀਂ ਤੁਹਾਡੇ ਕਰਕੇ, ਬਈ ਦੇਖਾਂ ਕੌਣ ਹੈ, ਕਿਹੋ ਜਿਹੀ ਹੈ। ਆਖ ਕੇ ਉਹ ਫੋਨ ਸੁਣਨ ਚਲਾ ਗਿਆ, ਕਿਉਂਕਿ ਉਸੇ ਵੇਲੇ ਉਹਦੇ ਫੋਨ ਦੀ ਘੰਟੀ ਖੜਕੀ। ਮੈਂ ਪਰਸ ਚੁੱਕ ਕੇ ਦਰਵਾਜ਼ੇ ਵੱਲ ਨੂੰ ਭੱਜੀ। ਹੁਣ ਫਿਰ ਮੈਂ ਰੇਲਵੇ ਸਟੇਸ਼ਨ 'ਤੇ ਖੜ੍ਹੀ ਸੀ, ਆਪਣੀ ਆਂਟੀ ਕੋਲ ਰਾਤ ਕੱਟਣ ਲਈ ਜਾਣ ਲਈ। ਚਾਰ ਦਿਨ ਵੀ ਨਹੀਂ ਟੱਪੇ ਹੋਣੇ, ਲੈਂਡ ਲੇਡੀ ਦਾ ਭਰਾ ਮੈਨੂੰ ਕਿਚਨ 'ਚ ਦੇਖ ਕੇ ਆ ਗਿਆ। ਰੋਟੀ ਖਾ ਲਓ ਜੀ, ਤੁਸੀਂ ਬ੍ਰੈਡ ਕਿਉਂ ਖਾਂਦੇ ਹੋ? ਉਹ ਜਦੋਂ ਬੋਲਦਾ ਤਾਂ ਮੂੰਹ 'ਚੋਂ ਥੁੱਕ ਸੁੱਟਦਾ। ਮੇਰਾ ਜੀਅ ਜਿਹਾ ਕੱਚਾ ਹੋ ਗਿਆ। ਮੈਂ ਕੋਈ ਜਵਾਬ ਨਾ ਦਿੱਤਾ। ਚੁੱਪਚਾਪ ਚਾਹ ਦੇ ਕੱਪ ਨਾਲ ਸੈਂਡਵਿਚ ਖਾਂਦੀ ਰਹੀ। ਰਾਤ ਨੂੰ ਨੌ ਵੱਜ ਗਏ ਸੀ। ਓਵਰ ਟਾਈਮ ਲਾਇਆ ਹੋਣਾ। ਉਹ ਸਾਹਮਣੀ ਮੇਜ਼ 'ਤੇ ਬੈਠ ਗਿਆ। ਨਹੀਂ, ਕੰਮ ਤੋਂ ਬਾਅਦ ਸ਼ਾਮੀਂ ਪੜ੍ਹਨ ਜਾਂਦੀ ਹਾਂ ਮੈਂ ਈਵਨਿੰਗ ਕਲਾਸਾਂ 'ਚ, ਮੈਂ ਜਵਾਬ ਦਿੱਤਾ। ਕਿਉਂ, ਅੱਗੇ ਕੀ ਥੋੜ੍ਹਾ ਪੜ੍ਹੀ ਲਿਖੀ ਐਂ? ਹੋਰ ਕੀ ਕਰੇਂਗੀ ਪੜ੍ਹ ਕੇ? ਐਵੇਂ ਜਾਨ ਔਖੀ ਕਰੀ ਜਾਂਦੀ ਐ।
ਉਹ ਹਮਦਰਦੀ ਜਤਾ ਰਿਹਾ ਸੀ। ਗੱਲਾਂ-ਗੱਲਾਂ 'ਚ ਉਹਨੇ ਦੱਸਿਆ ਕਿ ਉਹਨੂੰ ਹਾਲੇ ਇੰਗਲੈਂਡ 'ਚ ਰਹਿਣ ਦੇ ਪੱਕੇ ਕਾਗਜ਼ ਨਹੀਂ ਮਿਲੇ। ਮੇਰੇ ਜਿੱਡੇ-ਜਿੱਡੇ ਉਹਦੇ ਤਿੰਨ ਬੱਚੇ ਇੰਡੀਆ 'ਚ ਨੇ ਤੇ ਜਨਾਨੀ ਵੀ ਆ। ਉਸ ਬਜ਼ੁਰਗ ਨਾਲ ਮੈਨੂੰ ਪਤਾ ਨਹੀਂ ਕਿਉਂ ਹਮਦਰਦੀ ਜਿਹੀ ਹੋ ਗਈ। ਮੈਂ ਚਾਹ ਪਾਣੀ ਬਣਾਉਂਦੀ ਤਾਂ ਉਹਨੂੰ ਵੀ ਪੁੱਛ ਲੈਂਦੀ ਹੁੰਦੀ ਸੀ, ਤੂੰ ਐਨੀ ਮਿਹਨਤ ਕਿਉਂ ਕਰਦੀ ਐਂ? ਐਸ਼ ਨਾਲ ਰਿਹਾ ਕਰ। ਇੱਕ ਦਿਨ ਉਹਨੇ ਮੈਨੂੰ ਕਿਹਾ। ਐਸ਼ ਤਾਂ ਜੀ ਮਾਂ-ਬਾਪ ਦੇ ਸਿਰ 'ਤੇ ਹੁੰਦੀ ਆ ਜਾਂ ਫਿਰ ਆਦਮੀ ਦੇ ਸਿਰ 'ਤੇ। ਮਾਂ-ਬਾਪ ਤਾਂ ਇੰਡੀਆ ਨੇ ਤੇ ਆਦਮੀ, ਮੈਂ ਗੱਲ ਅਧੂਰੀ ਛੱਡਤੀ। ਨਾ ਹੋਰ ਵੀ ਬਥੇਰੇ ਤਰੀਕੇ ਨੇ, ਇੱਥੇ ਕੁੜੀਆਂ ਮੌਜਾਂ ਕਰਦੀਆਂ ਨੇ, ਤੂੰ ਐਵੇਂ ਲਟਾ-ਪੀਂਘ ਹੁੰਦੀ ਰਹਿੰਦੀ ਏਂ ਸਾਰਾ ਦਿਨ। ਸੱਚੀਂ ਮੈਨੂੰ ਤਾਂ ਤੇਰੇ 'ਤੇ ਤਰਸ ਜਿਹਾ ਆਉਂਦਾ। ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਦੱਸੀਂ। ਉਹ ਗੰਭੀਰ ਸੀ। ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਗੱਲ ਮੁਕਾਈ। ਨਾ ਸੱਚੀਂ ਮੈਨੂੰ ਤਾਂ ਮੁਹੱਬਤ ਜਿਹੀ ਹੋ ਗਈ ਤੇਰੇ ਨਾਲ, ਐਨਾ ਪਿਆਰ ਨਹੀਂ ਕਿਸੇ ਨਾਲ ਪੈਣਾ ਚਾਹੀਦਾ, ਉਸ ਨੇ ਕਿਹਾ ਤੇ ਮੇਰਾ ਹਾਸਾ ਨਿਕਲ ਗਿਆ। ਚਾਹ ਪੀਂਦੀ ਦਾ ਮੇਰਾ ਹੱਥੂ ਆ ਗਿਆ। ਕਿਉਂ ਹੱਸਦੀ ਕਿਉਂ ਆ? ਮੈਂ ਝੂਠ ਥੋੜ੍ਹੀ ਬੋਲਦਾਂ। ਜੇ ਮੇਰੇ ਪੇਪਰ ਪੱਕੇ ਹੋ ਜਾਣ, ਉਹ ਸਿਰ ਹਿਲਾ ਰਿਹਾ ਸੀ। ਪਰ ਮੇਰੇ ਤਾਂ ਪੇਪਰ ਪੱਕੇ ਹੀ ਨੇ। ਪੇਪਰ ਪੱਕੇ ਹੋਣ ਨਾਲ ਕੀ ਹੋ ਜਾਣਾ ਹੈ? ਮੈਂ ਹਾਲੇ ਵੀ ਹੱਸ ਰਹੀ ਸੀ। ਮੈਨੂੰ ਪਤਾ ਹੈ ਤੂੰ ਮੈਨੂੰ ਪੱਕੇ ਕਾਗਜ਼ ਦਵਾ ਸਕਦੀ ਐਂ, ਜੇ ਚਾਹੇਂ ਤਾਂ, ਉਹ ਗਿਲਾ ਕਰਨ ਵਾਂਗ ਬੋਲ ਰਿਹਾ ਸੀ। ਮੈਂ ਕੀ ਇਮੀਗ੍ਰੇਸ਼ਨ ਆਫੀਸਰ ਲੱਗੀ ਆਂ? ਮੈਨੂੰ ਗੁੱਸਾ ਆ ਗਿਆ। ਨਾ ਜੇ ਮੇਰੇ ਨਾਲ ਵਿਆਹ ਵਿਊਹ ਕਰਾ ਲਏਂ ਤੂੰ ਕਾਗਜ਼ਾਂ 'ਚ, ਉਹ ਪੂਰਾ ਖੁੱਲ੍ਹਿਆ। ਐਂ ਵਿਆਹ ਕਿਵੇਂ ਹੋ ਜੂ? ਤੂੰ ਤਾਂ ਪਹਿਲਾਂ ਹੀ ਵਿਆਹਿਆ ਹੋਇਆ, ਤੇਰੇ ਪਾਸਪੋਰਟ 'ਤੇ ਲਿਖਿਆ ਵੀ ਤੇਰੇ ਬਾਲ ਬੱਚੇ ਵੀ ਨੇ। ਮੈਂ ਹੁਣ ਤੂੰ ਤੜਕ 'ਤੇ ਉਤਰ ਆਈ ਸੀ। ਨਾ ਐਂ ਕਹਿ ਦਾਂਗੇ ਵੀ ਮਰ ਮੁਰ ਗਈ ਜਾਂ ਨਿਕਲ ਗਈ ਕਿਸੇ ਨਾਲ ਉਹ, ਐਂ ਕਿਵੇਂ ਪਤਾ ਲੱਗੂ ਅਗਲਿਆਂ ਨੂੰ? ਉਹ ਬੋਲਿਆ। ਸਾਰਾ ਪਤਾ ਹੁੰਦਾ ਅਗਲਿਆਂ ਨੂੰ, ਕੋਈ ਕਮਲੇ ਨਹੀਂ ਹੁੰਦੇ ਅਗਲੇ, ਆਖ ਕੇ ਮੈਂ ਪਰਸ ਚੁੱਕ ਕੇ ਤੁਰ ਪਈ। ਵੀਕਐਂਡ ਨੇੜੇ ਆ ਰਿਹਾ ਸੀ। ਮੈਨੂੰ ਤਾਪ ਚੜ੍ਹਦਾ ਜਾ ਰਿਹਾ ਸੀ ਬਈ ਫਿਰ ਮਕਾਨ ਮਾਲਕ ਨੇ ਘਰ ਆਉਣਾ। ਅਚਾਨਕ ਮੈਨੂੰ ਕੰਮ 'ਤੇ ਪਤਾ ਲੱਗਿਆ ਕਿ ਇੱਕ ਔਰਤ ਕੋਲ ਸਿਰਫ ਇੱਕ ਬੱਚਾ ਹੈ, ਉਹਨੂੰ ਕਿਰਾਏਦਾਰ ਕੁੜੀ ਚਾਹੀਦੀ ਆ। ਮੈਂ ਲੰਚ ਸਮੇਂ ਰੋਟੀ ਖਾਣ ਦੀ ਬਜਾਏ ਕਮਰਾ ਵੇਖਣ ਆ ਗਈ। ਵੀਕਐਂਡ ਤੋਂ ਪਹਿਲਾਂ ਹੀ ਚਾਬੀ ਲੈ ਕੇ ਟੈਕਸੀ ਵਾਲੇ ਨੂੰ ਫੋਨ ਕੀਤਾ ਕਿ ਛੇਤੀ ਆ ਜਾਵੇ। ਟੈਕਸੀ ਵਾਲਾ ਉਹੀ ਸੀ ਜੋ ਦੋ ਹਫ਼ਤੇ ਪਹਿਲਾਂ ਆਇਆ ਸੀ। ਹੁਣ ਕੀ ਹੋਇਆ ਭੈਣ ਜੀ? ਉਹ ਹੱਸਿਆ। ਮੈਂ ਕੁਝ ਨਹੀਂ ਬੋਲੀ। ਅਗਲੀ ਵਾਰ ਘਰ ਬਦਲਣਾ ਹੋਵੇ ਤਾਂ ਦੋ ਦਿਨ ਪਹਿਲਾਂ ਫੋਨ ਕਰਿਓ, ਵੱਡੀ ਕੈਬ ਚਾਹੀਦੀ ਹੁੰਦੀ ਐ ਇੰਨੇ ਸਮਾਨ ਵਾਸਤੇ, ਉਹ ਕਹਿ ਰਿਹਾ ਸੀ, ਪਰ ਮੈਨੂੰ ਕੁਝ ਸੁਣਾਈ ਨਹੀਂ ਸੀ ਦੇ ਰਿਹਾ। ਕਈ ਦਿਨਾਂ ਤੋਂ ਕੰਨ ਬੋਲੇ ਹੋਏ ਪਏ ਸੀ ਤੇ ਅੱਜ ਜਿਵੇਂ ਕਈ ਸਾਲਾਂ ਬਾਅਦ ਕੰਨ ਖੁੱਲ੍ਹੇ ਸੀ, ਜਦੋਂ ਨਵੀਂ ਮਕਾਨ ਮਾਲਕਣ ਨੇ ਮੈਨੂੰ ਮੇਰੇ ਅਸਲੀ ਨਾਮ ਜੋਗੀਆਂ ਦੀ ਧੀ ਨਾਲ ਬੁਲਾਇਆ ਸੀ। ਤੁਸੀਂ ਸੁਣ ਰਹੇ ਸੀ ਜੀ ਵੀਨਾ ਵਰਮਾ ਜੀ ਵੱਲੋਂ ਲਿਖੀ ਕਹਾਣੀ ਜੋਗੀਆਂ ਦੀ ਧੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ।